ਜੇਕਰ ਵਿਆਹ ਨਾ ਕਰਵਾਇਆ, ਬੱਚੇ ਪੈਦਾ ਨਾ ਕੀਤੇ ਤਾਂ ਕੰਪਨੀ ਕੱਢ ਦੇਵੇਗੀ ਨੌਕਰੀ ਤੋਂ। ਜਾਰੀ ਹੋ ਗਿਆ ਹੈ ਇਹ ਅਜੀਬ ਜਿਹਾ ਫਰਮਾਨ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਚੀਨ ਦੀ ਇੱਕ ਕੰਪਨੀ ਨੇ ਇਹ ਅਜੀਬ ਜਿਹਾ ਫਰਮਾਨ ਜਾਰੀ ਕਰ ਦਿੱਤਾ ਹੈ। ਇਹ ਸੁਣਨ ਨੂੰ ਤਾਂ ਅਜੀਬ ਜਿਹਾ ਲੱਗਦਾ ਹੈ, ਪਰੰਤੂ ਇਹ ਸੱਚ ਹੈ ਕਿ ਚੀਨ ਦੀ ਇੱਕ ਕੰਪਨੀ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਜੇਕਰ ਕੰਪਨੀ ਦੇ ਵਿੱਚ ਕੰਮ ਕਰਦੇ ਕਿਸੇ ਕਰਮਚਾਰੀ ਨੇ ਵਿਆਹ ਨਾ ਕਰਵਾਇਆ, ਬੱਚੇ ਨਾ ਪੈਦਾ ਕੀਤੇ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਦਰਅਸਲ ਚੀਨ ਦੇ ਵਿੱਚ ਵਿਆਹ ਦਰ ਬਹੁਤ ਜ਼ਿਆਦਾ ਘਟ ਰਹੀ ਹੈ। ਇਸ ਕਰਕੇ ਚੀਨ ਦੀ ਸਰਕਾਰ, ਬਹੁਤ ਸਾਰੀਆਂ ਕੰਪਨੀਆਂ, ਬਹੁਤ ਸਾਰੇ ਗਰੁੱਪ ਇਹ ਯਤਨ ਕਰ ਰਹੇ ਨੇ ਕਿ ਚੀਨ ਦੇ ਵਿੱਚ ਵਿਆਹ ਦਰ ਨੂੰ ਵਧਾਇਆ ਜਾਵੇ। ਇਸ ਕਰਕੇ ਹੀ ਇੱਥੋਂ ਦੀਆਂ ਸਰਕਾਰਾਂ, ਕੰਪਨੀਆਂ ਅਜੀਬੋ-ਗਰੀਬ ਢੰਗ ਤਰੀਕੇ ਵਰਤ ਰਹੀਆਂ ਨੇ ਤੇ ਇੱਕ ਕੰਪਨੀ ਦੇ ਵੱਲੋਂ ਇਹ ਫਰਮਾਨ ਜਾਰੀ ਕਰ ਦਿੱਤਾ ਗਿਆ ਹੈ ਕਿ ਕੰਪਨੀ ਦੇ ਵਿੱਚ ਜਿਹੜੇ ਵੀ ਕਰਮਚਾਰੀ ਕੰਮ ਕਰਦੇ ਨੇ, ਜੇਕਰ ਉਹਨਾਂ ਨੇ ਵਿਆਹ ਨਾ ਕਰਵਾਇਆ, ਬੱਚੇ ਪੈਦਾ ਨਾ ਕੀਤੇ ਤਾਂ ਉਹਨਾਂ ਨੂੰ ਕੰਪਨੀ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ। ਦਰਅਸਲ ਚੀਨ ਦੇ ਸ਼ਾਨਡੋਂਗ ਸੂਬੇ ਦੇ ਵਿੱਚ ਬਹੁਤ ਸਾਰੇ ਹੋਰ ਗਰੁੱਪ ਵੀ ਨੇ ਜਿਨ੍ਹਾਂ ਦੇ ਵੱਲੋਂ ਅਜਿਹੇ ਢੰਗ ਤਰੀਕੇ ਵਰਤੇ ਜਾ ਰਹੇ ਨੇ ਜਿਸ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਵਿਆਹ ਕਰਵਾਉਣ ਦੇ ਲਈ ਉਤਸ਼ਾਹਿਤ ਹੋਣ, ਔਰ ਇਸੇ ਹੀ ਤਰ੍ਹਾਂ ਇੱਕ ਕੰਪਨੀ ਦੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਜਿਹੜੇ ਵੀ ਨੌਜਵਾਨ ਕੁਆਰੇ ਨੇ ਜਾਂ ਫਿਰ ਜਿਹੜੀਆਂ ਲੜਕੀਆਂ ਕੁਆਰੀਆਂ ਨੇ ਜਾਂ ਜਿਹੜੇ ਵੀ ਲੋਕ ਤਲਾਕਸ਼ੁਦਾ ਨੇ, ਉਹਨਾਂ ਨੂੰ ਵਿਆਹ ਕਰਵਾਉਣ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਦਰਅਸਲ ਕੰਪਨੀ ਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਇਹ ਲੋਕ ਸਿੰਗਲ ਨੇ ਉਹ ਵਿਆਹ ਕਰਵਾ ਲੈਣ, ਕਿਉਂਕਿ ਸਰਕਾਰ ਵੀ ਅਜਿਹਾ ਚਾਹੁੰਦੀ ਹੈ ਕਿ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿ ਅਜੇ ਕੁਆਰੇ ਨੇ ਜਾਂ ਫਿਰ ਤਲਾਕਸ਼ੁਦਾ ਨੇ ਉਹ ਵਿਆਹ ਕਰਵਾ ਲੈਣ। ਇਸੇ ਕਰਕੇ ਹੀ ਕੰਪਨੀ ਦੇ ਵੱਲੋਂ ਇਹ ਕਾਨੂੰਨ ਬਣਾਇਆ ਗਿਆ ਹੈ। ਦੱਸ ਦਈਏ ਕਿ ਜਦੋਂ ਇਸ ਦਾ ਪਤਾ ਕੰਪਨੀ ਦੇ ਉੱਚ ਅਧਿਕਾਰੀਆਂ ਨੂੰ ਲੱਗਾ ਤਾਂ ਉਹਨਾਂ ਨੇ ਇਸ ਦੀ ਘੋਰ ਨਿੰਦਾ ਕੀਤੀ ਤੇ ਬਾਅਦ ਦੇ ਵਿੱਚ ਵੱਡੇ ਮਸ਼ਵਰੇ ਤੋਂ ਬਾਅਦ ਇਸ ਜਿਹੜੇ ਕਾਨੂੰਨ ਨੂੰ ਵਾਪਸ ਲੈ ਲਿਆ ਗਿਆ। 13 ਫਰਵਰੀ ਨੂੰ ਇਹ ਕਾਨੂੰਨ ਰੱਦ ਕਰ ਦਿੱਤਾ ਗਿਆ। ਉੱਚ ਅਧਿਕਾਰੀਆਂ ਨੇ ਇਹ ਗੱਲ ਆਖੀ ਸੀ ਕਿ ਇਹ ਇੱਕ ਚੀਨ ਦੇ ਕਿਰਤ ਕਾਨੂੰਨ ਦੀ ਉਲੰਘਣਾ ਹੈ ਤੇ ਜਦੋਂ ਇਹ ਜਿਹੜੀ ਖਬਰ ਸੀ ਸੋਸ਼ਲ ਮੀਡੀਆ ਤੇ ਫੈਲੀ ਤਾਂ ਹਰ ਕਿਸੇ ਨੇ ਇਹ ਆਖ ਦਿੱਤਾ ਕਿ ਚੀਨ ਦੇ ਵਿੱਚ ਤਾਂ ਕੁਝ ਵੀ ਸੰਭਵ ਹੈ। ਬਹੁਤ ਸਾਰੀਆਂ ਚੀਜ਼ਾਂ ਅਸੀਂ ਪਹਿਲਾਂ ਵੀ ਦੇਖਦੇ ਹਾਂ ਜਿਹੜੀਆਂ ਕਿ ਆਮ ਤੌਰ ਤੇ ਹਰ ਮੁਲਕ ਦੇ ਵਿੱਚ ਇਹ ਗੱਲ ਆਖੀ ਜਾਂਦੀ ਹੈ ਕਿ ਇਹ ਸੰਭਵ ਨਹੀਂ ਹੈ, ਪਰੰਤੂ ਚੀਨ ਉਸ ਨੂੰ ਸੰਭਵ ਕਰ ਦਿੰਦਾ ਹੈ। ਤੇ ਜਦੋਂ ਇਹ ਜਿਹੜਾ ਫੈਸਲਾ ਸੀ ਉਹ ਖਬਰ ਬਣ ਕੇ ਸੋਸ਼ਲ ਮੀਡੀਆ ਤੇ ਫੈਲਿਆ ਤਾਂ ਉਦੋਂ ਵੀ ਲੋਕਾਂ ਨੇ ਇਹੀ ਆਖਿਆ ਕਿ ਵਾਕਿਆ ਹੀ ਚੀਨ ਦੇ ਵਿੱਚ ਕੁਝ ਵੀ ਸੰਭਵ ਹੈ। ਉਂਝ ਅਸੀਂ ਆਮ ਤੌਰ ਤੇ ਇਹ ਗੱਲ ਆਖਦੇ ਹਾਂ ਕਿ ਵਿਆਹ ਕਰਵਾਉਣਾ ਜਾਂ ਨਾ ਕਰਵਾਉਣਾ ਹਰ ਕਿਸੇ ਦਾ ਨਿੱਜੀ ਫੈਸਲਾ ਹੁੰਦਾ ਹੈ ਤੇ ਜਦੋਂ ਕੋਈ ਕੰਪਨੀ ਕਰਮਚਾਰੀ ਤੇ ਇਹ ਥੋਪਦੀ ਹੈ ਕਿ ਤੁਹਾਨੂੰ ਵਿਆਹ ਕਰਵਾਉਣਾ ਹੀ ਪਵੇਗਾ, ਤਾਂ ਉਸ ਵਿਅਕਤੀ ਤੇ ਕੀ ਬੀਤਦੀ ਹੋਵੇਗੀ, ਇਹ ਅਸੀਂ ਖੁਦ ਅੰਦਾਜ਼ਾ ਲਗਾ ਸਕਦੇ ਹਾਂ। ਸੋ ਚੀਨ ਦੀ ਕੰਪਨੀ ਦੇ ਵੱਲੋਂ ਜਿੰਨੇ ਵੀ ਕਰਮਚਾਰੀ ਸਨ, ਉਹਨਾਂ ਨੂੰ ਮਜਬੂਰ ਕੀਤਾ ਗਿਆ ਕਿ ਉਹ ਵਿਆਹ ਕਰਵਾਉਣ। ਉਹਨਾਂ ਨੂੰ ਜੂਨ ਤੱਕ ਦੀ ਤਾਰੀਖ ਦਿੱਤੀ ਗਈ ਸੀ ਤੇ ਇਹ ਗੱਲ ਆਖੀ ਗਈ ਸੀ ਕਿ ਜੇਕਰ ਜੂਨ ਤੱਕ ਵਿਆਹ ਨਾ ਕਰਵਾਇਆ ਤਾਂ ਸਤੰਬਰ ਦੇ ਵਿੱਚ ਉਹਨਾਂ ਨੂੰ ਕੰਪਨੀ ਤੋਂ ਬਾਹਰ ਕੱਢ ਦਿੱਤਾ ਜਾਵੇਗਾ, ਉਹਨਾਂ ਦੀ ਨੌਕਰੀ ਨਹੀਂ ਰਹੇਗੀ। ਪਰੰਤੂ ਬਾਅਦ ਦੇ ਵਿੱਚ ਉੱਚ ਅਧਿਕਾਰੀਆਂ ਦੇ ਕਹਿਣ ਤੇ ਇਸ ਫੈਸਲੇ ਨੂੰ ਵਾਪਸ ਲੈ ਲਿਆ ਗਿਆ ਹੈ।